ਨਹੀਂ ਪਤਾ ਲੱਗਿਆ ਤੇ ਕਿੰਨੀ ਅਮਾਉਂਟ ਦਾ ਸੀ ਜਿਹੜਾ ਕੰਮ ਜੀ?
ਦੋ ਸੌ ਉਨੱਤੀ ਪੁਆਇੰਟ ਤੇਤੀ ਲੱਖ ਅਮਾਉਂਟ ਆ ਜੀ ਔਰ ਸਰਕੂਲਰ ਰੋਡ ਦੀ ਰਿਪੇਅਰ ਹੈ ਔਰ ਜਲਦੀ ਦੁੱਲਚੀ ਕੇ ਰੋਡ, ਆਪਣਾ ਸ਼ੋਕ ਟਾਇਰਾਂ ਵਾਲਾ ਤੋਂ ਅੰਦਰਲਾ ਅ, ਬਾਜ਼ਾਰ ਵਾਲੀ ਰੋਡ, ਇਹ ਸਾਰੀਆਂ ਰੋਡ ਜਿਹੜੀਆਂ ਤਿਆਰ ਹੋ ਰਹੀਆਂ, ਟੈਂਡਰ ਹੋ ਗਏ ਆ ਔਰ ਇੱਕ ਇੱਕ ਕਰਕੇ ਜਿਹੜੇ ਕੰਮ ਸ਼ੁਰੂ ਕਰਵਾਏ ਜਾਣਗੇ।
ਸਾਰੇ ਸੜਕਾਂ ਜਿਹੜੀਆਂ ਨਵੀਆਂ ਬਣੀਆਂ ਜਾਂ ਜਿਹੜੀਆਂ ਟੈਂਪਰੇਰੀ ਪੱਚ ਲਗਾਉਣੇ ਫਿਰ?
ਇਹ ਨਵੀਆਂ।
ਸਾਰੀਆਂ ਸੜਕਾਂ ਨਵੀਆਂ ਬਣਨਗੀਆਂ ਜੀ? ਫਿਰੋਜ਼ਪੁਰ ਫਿਰੋਜ਼ਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਫਿਰ?
ਹਾਂਜੀ, ਦੁੱਲਚੀ ਕੇ ਰੋਡ ਵੀ ਨਵੀਂ ਬਣੂਗੀ। ਫਿਰੋਜ਼ਪੁਰ ਵਾਸੀਆਂ ਨੂੰ ਬ-
ਵੱਡੀ ਮੰਗ ਸੀ ਉਹਨਾਂ ਦੀ ਜਿਹੜੀ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ।
ਨਹੀਂ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਆ ਔਰ ਰਿਪੇਅਰ ਦੀ ਲੋੜ ਸੀ ਜਾਂ ਨਵੀਆਂ ਸੜਕਾਂ ਦੀ ਜਿੱਥੇ ਵੀ ਲੋੜ ਆ। ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਇੱਕ ਸੁਪਨਾ ਆ ਰੰਗਲਾ ਪੰਜਾਬ ਬਣਾਉਣ ਦਾ ਔਰ ਡਿਵੈਲਪਮੈਂਟ ਦਾ ਜਿਹੜਾ ਕੰਮ ਆ ਉਹ ਲਗਾਤਾਰ ਸਾਰੇ ਪੰਜਾਬ 'ਚ ਚੱਲ ਰਿਹਾ ਔਰ ਆਪਣੇ ਸ਼ਹਿਰ ਦੇ ਵਿੱਚ ਵੀ ਸ਼ੁਰੂ ਹੋ ਰਿਹਾ। ਸੋ ਜਲਦੀ ਜਿਹੜੇ ਸਾਰੇ ਕੰਮ ਕਰਵਾਏ ਜਾਣਗੇ।
ਕਿੰਨੇ ਦੇ ਕੰਮ ਪੂਰੇ ਸ਼ਹਿਰ 'ਚ ਹੋ ਰਹੇ ਜੀ? ਕਿੰਨੀ ਅਮਾਉਂਟ ਪੂਰੇ ਸ਼ਹਿਰ 'ਚ ਕੰਮ ਹੋ ਰਿਹਾ?
ਅਮਾਉਂਟ ਜਿੰਨੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਜਿੰਨੇ ਕੰਮ ਆ, ਅਮਾਉਂਟ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ। ਸੋ ਜਿਵੇਂ ਜਿਵੇਂ ਕੰਮ ਪ੍ਰੋਜੈਕਟ ਨਿਕਲਣਗੇ, ਸਾਰੇ ਅਫਸਰਾਂ ਨੂੰ ਕਹਿਤਾ ਪ੍ਰਪੋਜ਼ਲਾਂ ਬਣਾ ਕੇ ਭੇਜੋ ਤਾਂ ਜੋ ਵੱਧ ਤੋਂ ਵੱਧ ਜਿਹੜੇ ਕੰਮ ਕਰਾ ਸਕੀਏ।
ਕਿਹੜੇ ਕਿਹੜੇ ਰੂਟ ਸਰ ਸੜਕਾਂ ਦੇ ਬਣਾਉਣੇ ਜਿਹੜੇ?
ਸਾਰੇ ਰੂਟ ਹੀ ਜਿੱਥੇ ਵੀ ਲੋੜ ਆ, ਨਵੀਆਂ ਸੜਕਾਂ ਦੀ ਡਿਵੈਲਪਮੈਂਟ ਦੀ ਲੋੜ ਆ, ਉਹ ਸਾਰੀਆਂ ਬਣਾਈਆਂ ਜਾਣਗੀਆਂ।
ਨਹੀਂ ਪਤਾ ਲੱਗਿਆ ਤੇ ਕਿੰਨੀ ਅਮਾਉਂਟ ਦਾ ਸੀ ਜਿਹੜਾ ਕੰਮ ਜੀ?
ਦੋ ਸੌ ਉਨੱਤੀ ਪੁਆਇੰਟ ਤੇਤੀ ਲੱਖ ਅਮਾਉਂਟ ਆ ਜੀ ਔਰ ਸਰਕੂਲਰ ਰੋਡ ਦੀ ਰਿਪੇਅਰ ਹੈ ਔਰ ਜਲਦੀ ਦੁੱਲਚੀ ਕੇ ਰੋਡ, ਆਪਣਾ ਸ਼ੋਕ ਟਾਇਰਾਂ ਵਾਲਾ ਤੋਂ ਅੰਦਰਲਾ ਅ, ਬਾਜ਼ਾਰ ਵਾਲੀ ਰੋਡ, ਇਹ ਸਾਰੀਆਂ ਰੋਡ ਜਿਹੜੀਆਂ ਤਿਆਰ ਹੋ ਰਹੀਆਂ, ਟੈਂਡਰ ਹੋ ਗਏ ਆ ਔਰ ਇੱਕ ਇੱਕ ਕਰਕੇ ਜਿਹੜੇ ਕੰਮ ਸ਼ੁਰੂ ਕਰਵਾਏ ਜਾਣਗੇ।
ਸਾਰੇ ਸੜਕਾਂ ਜਿਹੜੀਆਂ ਨਵੀਆਂ ਬਣੀਆਂ ਜਾਂ ਜਿਹੜੀਆਂ ਟੈਂਪਰੇਰੀ ਪੱਚ ਲਗਾਉਣੇ ਫਿਰ?
ਇਹ ਨਵੀਆਂ।
ਸਾਰੀਆਂ ਸੜਕਾਂ ਨਵੀਆਂ ਬਣਨਗੀਆਂ ਜੀ? ਫਿਰੋਜ਼ਪੁਰ ਫਿਰੋਜ਼ਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਫਿਰ?
ਹਾਂਜੀ, ਦੁੱਲਚੀ ਕੇ ਰੋਡ ਵੀ ਨਵੀਂ ਬਣੂਗੀ। ਫਿਰੋਜ਼ਪੁਰ ਵਾਸੀਆਂ ਨੂੰ ਬ-
ਵੱਡੀ ਮੰਗ ਸੀ ਉਹਨਾਂ ਦੀ ਜਿਹੜੀ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ।
ਨਹੀਂ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਆ ਔਰ ਰਿਪੇਅਰ ਦੀ ਲੋੜ ਸੀ ਜਾਂ ਨਵੀਆਂ ਸੜਕਾਂ ਦੀ ਜਿੱਥੇ ਵੀ ਲੋੜ ਆ। ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਇੱਕ ਸੁਪਨਾ ਆ ਰੰਗਲਾ ਪੰਜਾਬ ਬਣਾਉਣ ਦਾ ਔਰ ਡਿਵੈਲਪਮੈਂਟ ਦਾ ਜਿਹੜਾ ਕੰਮ ਆ ਉਹ ਲਗਾਤਾਰ ਸਾਰੇ ਪੰਜਾਬ 'ਚ ਚੱਲ ਰਿਹਾ ਔਰ ਆਪਣੇ ਸ਼ਹਿਰ ਦੇ ਵਿੱਚ ਵੀ ਸ਼ੁਰੂ ਹੋ ਰਿਹਾ। ਸੋ ਜਲਦੀ ਜਿਹੜੇ ਸਾਰੇ ਕੰਮ ਕਰਵਾਏ ਜਾਣਗੇ।
ਕਿੰਨੇ ਦੇ ਕੰਮ ਪੂਰੇ ਸ਼ਹਿਰ 'ਚ ਹੋ ਰਹੇ ਜੀ? ਕਿੰਨੀ ਅਮਾਉਂਟ ਪੂਰੇ ਸ਼ਹਿਰ 'ਚ ਕੰਮ ਹੋ ਰਿਹਾ?
ਅਮਾਉਂਟ ਜਿੰਨੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਜਿੰਨੇ ਕੰਮ ਆ, ਅਮਾਉਂਟ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ। ਸੋ ਜਿਵੇਂ ਜਿਵੇਂ ਕੰਮ ਪ੍ਰੋਜੈਕਟ ਨਿਕਲਣਗੇ, ਸਾਰੇ ਅਫਸਰਾਂ ਨੂੰ ਕਹਿਤਾ ਪ੍ਰਪੋਜ਼ਲਾਂ ਬਣਾ ਕੇ ਭੇਜੋ ਤਾਂ ਜੋ ਵੱਧ ਤੋਂ ਵੱਧ ਜਿਹੜੇ ਕੰਮ ਕਰਾ ਸਕੀਏ।
ਕਿਹੜੇ ਕਿਹੜੇ ਰੂਟ ਸਰ ਸੜਕਾਂ ਦੇ ਬਣਾਉਣੇ ਜਿਹੜੇ?
ਸਾਰੇ ਰੂਟ ਹੀ ਜਿੱਥੇ ਵੀ ਲੋੜ ਆ, ਨਵੀਆਂ ਸੜਕਾਂ ਦੀ ਡਿਵੈਲਪਮੈਂਟ ਦੀ ਲੋੜ ਆ, ਉਹ ਸਾਰੀਆਂ ਬਣਾਈਆਂ ਜਾਣਗੀਆਂ।
ਨਹੀਂ ਪਤਾ ਲੱਗਿਆ ਤੇ ਕਿੰਨੀ ਅਮਾਉਂਟ ਦਾ ਸੀ ਜਿਹੜਾ ਕੰਮ ਜੀ?
ਦੋ ਸੌ ਉਨੱਤੀ ਪੁਆਇੰਟ ਤੇਤੀ ਲੱਖ ਅਮਾਉਂਟ ਆ ਜੀ ਔਰ ਸਰਕੂਲਰ ਰੋਡ ਦੀ ਰਿਪੇਅਰ ਹੈ ਔਰ ਜਲਦੀ ਦੁੱਲਚੀ ਕੇ ਰੋਡ, ਆਪਣਾ ਸ਼ੋਕ ਟਾਇਰਾਂ ਵਾਲੇ ਤੋਂ ਅੰਦਰਲਾ ਅ, ਬਾਜ਼ਾਰ ਵਾਲੀ ਰੋਡ, ਇਹ ਸਾਰੀਆਂ ਰੋਡ ਜਿਹੜੀਆਂ ਤਿਆਰ ਹੋ ਰਹੀਆਂ, ਟੈਂਡਰ ਹੋ ਗਏ ਆ ਔਰ ਇੱਕ ਇੱਕ ਕਰਕੇ ਜਿਹੜੇ ਕੰਮ ਸ਼ੁਰੂ ਕਰਵਾਏ ਜਾਣ।
ਸਾਰੇ ਸੜਕਾਂ ਜਿਹੜੀਆਂ ਨਵੀਆਂ ਬਣੀਆਂ ਜਾਂ ਜਿਹੜੀਆਂ ਟੈਂਪਰੇਰੀ ਪੱਚ ਲਗਾਉਣੇ ਫਿਰ?
ਇਹ ਨਵੀਆਂ।
ਸਾਰੀਆਂ ਸੜਕਾਂ ਨਵੀਆਂ ਬਣਨਗੀਆਂ ਜੀ? ਫਿਰੋਜ਼ਪੁਰ ਫਿਰੋਜ਼ਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਫਿਰ?
ਹਾਂਜੀ, ਦੁੱਲਚੀ ਕੇ ਰੋਡ ਵੀ ਨਵੀਂ ਬਣੂਗੀ। ਫਿਰੋਜ਼ਪੁਰ ਵਾਸੀਆਂ ਨੂੰ ਬ-
ਵੱਡੀ ਮੰਗ ਸੀ ਉਹਨਾਂ ਦੀ ਜਿਹੜੀ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ।
ਨਹੀਂ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਏ ਆ ਔਰ ਰਿਪੇਅਰ ਦੀ ਲੋੜ ਸੀ ਜਾਂ ਨਵੀਆਂ ਸੜਕਾਂ ਦੀ ਜਿੱਥੇ ਵੀ ਲੋੜ ਆ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਇੱਕ ਸੁਪਨਾ ਆ ਰੰਗਲਾ ਪੰਜਾਬ ਬਣਾਉਣ ਦਾ ਔਰ ਡਿਵੈਲਪਮੈਂਟ ਦਾ ਜਿਹੜਾ ਕੰਮ ਆ ਉਹ ਲਗਾਤਾਰ ਸਾਰੇ ਪੰਜਾਬ 'ਚ ਚੱਲ ਰਿਹਾ ਔਰ ਆਪਣੇ ਸ਼ਹਿਰ ਦੇ ਵਿੱਚ ਵੀ ਸ਼ੁਰੂ ਹੋ ਰਿਹਾ। ਸੋ ਜਲਦੀ ਜਿਹੜੇ ਸਾਰੇ ਕੰਮ ਕਰਵਾਏ ਜਾਣਗੇ।
ਕਿੰਨੇ ਦੇ ਕੰਮ ਪੂਰੇ ਸ਼ਹਿਰ 'ਚ ਹੋ ਰਹੇ ਜੀ? ਕਿੰਨੀ ਅਮਾਉਂਟ ਦੇ ਪੂਰੇ ਸ਼ਹਿਰ 'ਚ ਕੰਮ ਹੋ ਰਿਹਾ?
ਅਮਾਉਂਟ ਜਿੰਨੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਜਿੰਨੇ ਕੰਮ ਅਮਾਉਂਟ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ। ਸੋ ਜਿਵੇਂ ਜਿਵੇਂ ਕੰਮ ਪ੍ਰੋਜੈਕਟ ਨਿਕਲਣਗੇ, ਸਾਰੇ ਅਫਸਰਾਂ ਨੂੰ ਕਹਿਤਾ ਪ੍ਰਪੋਜ਼ਲਾਂ ਬਣਾ ਕੇ ਭੇਜੋ ਤਾਂ ਜੋ ਵੱਧ ਤੋਂ ਵੱਧ ਜਿਹੜੇ ਕੰਮ ਕਰਾ ਸਕੀਏ।
ਕਿਹੜੇ ਕਿਹੜੇ ਰੂਟ ਸਰ ਸੜਕਾਂ ਦੇ ਬਣਾਉਣੇ ਜਿਹੜੇ?
ਸਾਰੇ ਰੂਟ ਹੀ ਜਿੱਥੇ ਵੀ ਲੋੜ ਆ, ਨਵੀਆਂ ਸੜਕਾਂ ਦੀ ਡਿਵੈਲਪਮੈਂਟ ਦੀ ਲੋੜ ਆ, ਉਹ ਸਾਰੀਆਂ ਬਣਾਈਆਂ ਜਾਣਗੀਆਂ।